ਮਦਦ ਕਰੀਏ, ਜੋ ਕਰ ਸਕਦੇ ਆ ਕਰੀਏ, ਜਿੰਨਾ ਵੀ ਕਰ ਸਕਦੇ ਆ ਕਰੀਏ, ਕੋਈ ਕਸਰ ਨਾ ਛੱਡੀਏ। ਪ੍ਰਧਾਨ ਜੀ ਦੇ ਵਾਸਤੇ ਜੋ ਰਾਤ ਦੇ ਉਹ ਕਰ ਰਹੇ ਨੇ, ਆਪ ਪੰਜਾਬ ਦੇ ਹਰ ਥਾਂ ਤੇ ਬੋਲੇ ਸੋ
ਅਪੀਲ ਕਰਦਾ, ਜਿਹਦੇ ਕੋਲੇ ਜਿੰਨਾ ਵੀ ਸਾਧਨ ਹੈ, ਮਦਦ ਕਰੋ ਲੋਕਾਂ ਦੀ। ਮੈਂ ਦੇਖਿਆ ਅੱਧਾ ਪੰਜਾਬ ਡੁੱਬ ਗਿਆ ਇਹਨਾਂ ਕਾਂਗਰਸ ਦੀ ਆਪਣੇ ਝਾੜੂਆਂ ਦੀ ਨਲਾਇਕੀ ਕਰਕੇ। ਸੋ ਮੈਂ ਤਾਂ ਸਾਰੇ ਵਰਕਰਾਂ ਨੂੰ ਬੇਨਤੀ ਕਰਦਾ ਹਾਂ, ਬਹੁਤ ਧੰਨਵਾਦ।
ਰੀਕੋ ਬਾਈਟ ਚਾਹੀਏ ਆ ਜਾ। ਚਲੋ ਬਣੀ ਹਾਂ ਹਾਂ ਮੇਰੇ ਮਾਈਕ ਉਹ ਮਾਈਕ ਬਾਤ ਕਰ ਭਾਈ, ਮਾਈਕ ਬਾਤ ਕਰ ਲਿਓ, ਮਾਈਕ।
ਕਰੀਏ ਹਲੋ ਰੀਤਾ ਲਾ ਯਾਰ ਮਾਈਕ। ਅੱਜ ਮੈਂ ਸਵੇਰੇ
ਕਰਨੀਆਂ ਔਰੰਗਜ਼ੇਬ ਬਾਦਸ਼ਾਹ। ਪੰਜਾਬ ਦੇ ਵੱਡੇ ਲੀਡਰ ਸਰਦਾਰ ਰਣਜੀਤ ਸਿੰਘ ਜੀ ਲੋਧੀ ਨਗਰ ਸਾਹਿਬ, ਮੇਰੇ ਵੱਡੇ ਭਾਈ ਸਰਦਾਰ ਗੁਰਗੋਪਾਲ ਸਿੰਘ ਜੀ ਮਾਨ ਸਾਹਿਬ, ਹਲਕਾ ਇੰਚਾਰਜ, ਬਹੁਤ ਸਾਰੇ ਸੀਨੀਅਰ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ ਤੁਸੀਂ ਇੱਥੇ ਬੈਠੇ ਹੋ, ਵੱਡੀ ਗਿਣਤੀ।
ਮੂੰਹ ਦੇ ਮਾਈਕਾਂ ਨਾਲ ਕੱਸਿਆ ਗਿਆ।
ਅੱਜ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਮੇਰੇ ਇੱਥੇ ਨੌਸ਼ਹਿਰਾ ਮੱਝਾ ਸਿੰਘ ਨਗਰ ਵਿਖੇ ਪਹੁੰਚੇ, ਜਿੱਥੇ ਦਾਸ ਵੱਲੋਂ ਗਿਆਰਾਂ ਟਰਾਲੀਆਂ ਵੱਡੀਆਂ ਤੂੜੀ ਦੀਆਂ ਤੇ ਚੋਕਰ ਦੇ ਨਾਲ ਜਿਹੜੇ ਹੜ੍ਹ ਪ੍ਰਭਾਵਿਤ ਏਰੀਆ ਵਾ, ਉੱਥੇ ਆਪਣੇ ਭਰਾ ਜਿਹੜੇ ਪਾਣੀ ਦੀ ਮਾਰ ਹੇਠ ਆਏ ਆ, ਉਹਨਾਂ ਦੀ ਮਦਦ ਵਾਸਤੇ ਭੇਜੀਆਂ ਗਈਆਂ। ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਉਹਨਾਂ ਦੇ ਨਾਲ ਵੀ ਸੀ। ਡਾਕਟਰ ਚੀਮਾ ਸਾਹਿਬ, ਬੱਬੇ ਵਾਲੀ ਸਾਹਿਬ, ਲੰਗਾਹ ਸਾਹਿਬ, ਲੋਧੀ ਨੰਗਲ ਸਾਹਿਬ, ਸਾਡੇ ਸੀਨੀਅਰ ਮੀਤ ਪ੍ਰਧਾਨ ਪਾਰਟੀ ਦੇ ਹੁਣ ਵੀ ਅਜੇ ਵਰਕਰਾਂ ਦੇ ਵਿੱਚ ਇੱਥੇ ਮੌਜੂਦ ਨੇ। ਵੱਡੀ ਗਿਣਤੀ ਦੇ ਵਿੱਚ ਵਰਕਰ ਇੱਥੇ ਆਏ ਆ। ਹਲਕਾ ਇੰਚਾਰਜ ਸਾਡੇ ਸਰਦਾਰ ਗੁਰਇਕਬਾਲ ਸਿੰਘ ਜੀ ਮਾਹਲ ਸਾਹਿਬ, ਸਰਦਾਰ ਰਾਜਨਵੀਰ ਸਿੰਘ ਜੀ ਘੁਮਾਣ ਸਾਹਿਬ, ਜੱਸਲ ਸਾਹਿਬ, ਐਸਜੀਪੀਸੀ ਦੇ ਮੈਂਬਰ ਤੁਗਲਵਾਲ ਸਾਹਿਬ, ਔਰ ਮੈਂ ਸਮਝਣਾ ਬਹੁਤ ਵੱਡੀ ਗਿਣਤੀ ਦੇ ਵਿੱਚ ਉਹ ਵਰਕਰ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਯੋਧੇ ਇੰਨੇ ਮੀਂਹ ਵਰਦੇ ਦੇ ਵਿੱਚ ਪਾਰਟੀ ਦੇ ਪ੍ਰਧਾਨ ਸਾਹਿਬ ਨੂੰ ਮਿਲਣ ਵਾਸਤੇ, ਉਹਨਾਂ ਨੂੰ ਸੁਣਨ ਵਾਸਤੇ ਇੱਥੇ ਇਕੱਠੇ ਹੋਏ ਸੀ। ਪ੍ਰਧਾਨ ਸਾਹਿਬ ਉਹਨਾਂ ਨੂੰ ਸੰਬੋਧਨ ਕਰਕੇ ਗਏ ਆ ਔਰ ਅਪੀਲ ਕੀਤੀ ਆ ਕਿ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਇਸ ਕੰਮ ਲਈ ਜੁਟ ਜਾਣ। ਔਰ ਮੈਂ ਸਮਝਣਾ ਕਿ ਜੇ ਸਰਕਾਰ ਦਾ ਫੇਲੀਅਰ ਆ ਤੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ, ਜਿਨੇ ਹਮੇਸ਼ਾ ਹੀ ਲੋਕਾਂ ਦਾ ਦਰਦ ਸਮਝਿਆ, ਉਹਨਾਂ ਆਪਣੀ ਇਹ ਜਿਹੜੀ ਦਰਦ ਸਮਝਦੇ ਹੋਏ ਘਰ ਘਰ ਐਡਾ ਵੱਡਾ ਰੂਟ ਅੱਜ ਇੱਥੋਂ ਡੇਰਾ ਬਾਬਾ ਨਾਨਕ ਤੋਂ ਝਬਕਰੇ ਮਰਾੜੇ ਤੱਕ ਜੋ ਹੜ੍ਹ ਪੀੜਤਾਂ ਵੱਲ ਪ੍ਰਧਾਨ ਜੀ ਜਾ ਰਹੇ ਆ, ਮੈਂ ਸਮਝਣਾ ਬਹੁਤ ਵੱਡੀ ਗੱਲ ਆ ਔਰ ਸ਼੍ਰੋਮਣੀ ਅਕਾਲੀ ਦਲ ਹੀ ਇਹ ਕਰ ਸਕਦਾ।
ਸਿਹਤ ਮੰਤਰੀ ਪੰਜਾਬ ਬਲਬੀਰ ਸਿੰਘ ਅੱਜ ਹੜ੍ਹ ਪੀੜਤਾਂ ਨੂੰ ਲੈ ਕੇ ਡੇਰਾ ਬਾਬਾ ਨਾਨਕ ਪਹੁੰਚੇ। ਉੱਥੇ ਉਹਨਾਂ ਨੇ ਦੋ ਪਰਿਵਾਰਾਂ ਨੂੰ ਗੋਦ ਲਿਆ ਤੇ ਇੱਕ ਇੱਕ ਲੱਖ ਰੁਪਇਆ ਵਿੱਤੀ ਸਹਾਇਤਾ ਵੀ ਦਿੱਤੀ ਆ। ਨਾਲ ਉਹਨਾਂ ਨੇ ਦੂਜਿਆਂ ਨੂੰ ਵੀ ਕਿਹਾ ਵਾ ਕਿ ਇਸ ਤਰੀਕੇ ਦੀ ਮਦਦ ਕੀਤੀ ਜਾਵੇ ਬਾਹਰ ਆ ਕੇ।
ਵੇਖੋ, ਬਹੁਤ ਸਿਆਣੇ ਪੱਤਰਕਾਰ ਤੇ ਇਕੱਠੇ ਹੋਏ ਹੋ। ਗੋਦ ਲਿਆ ਦੋ ਪਰਿਵਾਰਾਂ ਨੂੰ ਤੇ ਬਾਕੀ ਪਰਿਵਾਰ ਕਿਹਦੇ ਆ ਜਿਹੜੇ ਰੁੜ ਗਏ ਆ ਉੱਥੇ ਸੌ ਪਿੰਡ? ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਸਰਕਾਰ ਕੋਈ ਦੋ ਪਰਿਵਾਰਾਂ ਨੂੰ ਗੋਦ ਨਹੀਂ ਲੈਂਦੀ ਹੁੰਦੀ, ਸਰਕਾਰ ਸਾਰਿਆਂ ਲੋਕਾਂ ਦੀ ਹੁੰਦੀ ਆ। ਬਾਰਡਰ ਬੈਲਟ ਤੇ ਜਾ ਕੇ ਤੁਸੀਂ ਵੇਖਿਆ, ਮੈਂ ਸਮਝਣਾ ਐਡਾ ਵੱਡਾ ਨੁਕਸਾਨ ਅਠਾਸੀ ਚ ਵੀ ਨਹੀਂ ਹੋਇਆ ਔਰ ਸਰਕਾਰ ਦੀ ਫੇਲੀਅਰ ਆ। ਫੇਲੀਅਰ ਨੂੰ ਛੁਪਾਉਣ ਵਾਸਤੇ ਇਹ ਜਿਹੜੀਆਂ ਨਿੱਕੀਆਂ ਮੋਟੀਆਂ ਗੱਲਾਂ, ਮੇਰੀ ਗੱਲ ਸੁਣੋ, ਪਾਰਟੀ ਦੇ ਪ੍ਰਧਾਨ ਬਾਦਲ ਸਾਹਿਬ ਨੇ ਵੀਹ ਵੀਹ ਹਜ਼ਾਰ ਲੀਟਰ ਤੇਲ, ਕਿਤੇ ਕਿਸ਼ਤੀਆਂ, ਕਿਤੇ ਲੰਗਰ, ਕਿਤੇ ਰਸਤਾ, ਕਿਤੇ ਤੂੜੀ, ਕਿਤੇ ਦਾਣਾ। ਇਹਨਾਂ ਨੇ ਕੀ ਕੀਤਾ? ਆ ਲੀਡਰਸ਼ਿਪ ਇਹਨਾਂ ਦੀ ਤੁਰੀ ਫਿਰਦੀ ਆ। ਅਸੀਂ ਆਪਣੇ ਜ਼ਿਲ੍ਹੇ ਦੀ ਗੱਲ ਕਰ ਲੈਂਦੇ ਆ।
ਹੈਲੀਕਾਪਟਰ ਵੀ ਬੜੀ ਵੱਡੀ ਮਦਦ।
ਹੈਲੀਕਾਪਟਰ ਦੇ ਵੇਖੋ, ਮੇਰੀ ਗੱਲ ਸੁਣੋ, ਐਡਾ ਵੱਡਾ ਮੈਂ ਸਮਝਣਾ ਵੀ ਮਜ਼ਾਕ ਲੋਕਾਂ ਨਾਲ ਕਰਕੇ ਗਏ ਆ। ਸੋ ਇਹ ਬਹੁਤ ਮੰਦਭਾਗਾ ਕਿ ਇਹੋ ਜੀ ਮਾੜੀ ਸਰਕਾਰ ਲੋਕਾਂ ਨੇ ਚੁਣੀ ਆ।
ਜਥੇਦਾਰ ਜੀ, ਸਰਕਾਰ ਦੇ ਐਮਐਲਏ ਕਹਿਣ ਲੱਗ ਗਏ ਆ ਕਿ ਸਾਡੀ ਅਫਸਰਸ਼ਾਹੀ ਨਹੀਂ ਸੁਣਦੀ। ਕੀ ਸੱਚੀ ਮੁੱਚੀ ਅਫਸਰਸ਼ਾਹੀ ਸਰਕਾਰਾਂ ਨੂੰ ਫੇਲ ਕਰ?
ਵੇਖੋ ਜੀ, ਸਰਕਾਰ ਦੇ ਐਮਐਲਏ ਜਿਹੜੇ ਆ ਉਹ ਹਵਾ ਦੇ ਬੁੱਲੇ ਨਾ ਆਏ, ਉਹ ਕੋ ਗਰਾਸ ਰੂਟ ਲੈਵਲ ਤੇ ਉਹਨਾਂ ਦਾ ਕੁਝ ਨਹੀਂ ਹੈਗਾ। ਉਹਨਾਂ ਦੀ ਤੇ ਲੋਕ ਨਹੀਂ ਸੁਣਦੇ ਤੇ ਪੁਲਿਸ ਨੇ ਕਾਹਦੀ ਸੁਣਨੀ ਆ? ਇੱਕ ਬੰਦਾ ਉਹਨਾਂ ਦੇ ਨਾਲ ਨਹੀਂ ਰਿਹਾ। ਇਹ ਲੋਕ ਸਾਨੂੰ ਦੰਦੀਆਂ ਵੱਢਣ ਡਏ ਆ।
ਸਿਵਲ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ।
ਐਸਜੀਪੀਸੀ ਦਾ ਵੱਲੋਂ ਭੇਜਿਆ ਰਾਸ਼ਨ ਵੀ ਕੱਲ ਪੁਲਿਸ ਨੇ ਰੋਕ
ਵੇਖੋ ਜੀ, ਇਹ ਤੇ ਫਿਰ ਸਰਕਾਰ ਹੀ ਕਰਦੀ ਆ ਨਾ। ਐਸਜੀਪੀਸੀ ਜਿਹੜੀ ਲੋਕਾਂ ਦਾ ਦੁੱਖ ਦਰਦ ਹਮੇਸ਼ਾ, ਕਿਤੇ ਹੜ੍ਹ ਆ ਜੇ, ਕਿਤੇ ਕੋਈ ਬਿਮਾਰੀ ਆ ਜੇ, ਕਿਤੇ ਕੋਈ ਕਰੋਨਾ ਕਾਲ ਆ ਜੇ, ਉਹਨਾਂ ਨੇ ਸਾਡੀ ਬਹੁਤ ਵੱਡੀ ਸਰਮੌਰ ਸੰਸਥਾ ਜਿਹੜੀ ਹਮੇਸ਼ਾ ਲੋਕਾਂ ਦਾ ਦਰਦ ਸਮਝਦੀ ਆ। ਔਰ ਮੈਂ ਸਮਝਣਾ ਕਿ ਇਹੋ ਜੀ ਸੰਸਥਾ ਨੂੰ ਖੋਹਣ ਵਾਸਤੇ ਵੀ ਸਰਕਾਰਾਂ ਨੇ ਬੜੀਆਂ ਚਾਲਾਂ ਚੱਲੀਆਂ, ਪਰ ਲੋਕ ਸੁਚੇਤ ਹੋ ਗਏ ਆ, ਪੰਥ ਸੁਚੇਤ ਹੋ ਗਿਆ। ਇਹ ਜਿਹੜੇ ਆ ਇਹਨਾਂ ਨੂੰ ਉਹ ਹੁਣ ਦੋ ਦਿਨ ਦੂਰ ਨਹੀਂ ਜਦੋਂ ਸ਼੍ਰੋਮਣੀ ਅਕਾਲੀ ਦਲ ਦਾ ਛੇਤੀ ਰਾਜ ਆਏਗਾ, ਸਤਾਈ ਦੇ ਵਿੱਚ ਸਰਕਾਰ ਬਣੇਗੀ ਸਰ।
ਕਿੰਨੇ
ਰਮਨ ਜੀ ਦਾ ਤੇ ਹੋਰ ਸਾਰਿਆਂ ਦਾ, ਜਿਨ੍ਹਾਂ ਨੇ ਆ ਦੁੱਖ ਦੀ ਘੜੀ 'ਚ ਸਾਰੇ ਵਰਕਰ ਇਕੱਠੇ ਹੋ ਕੇ ਤੂੜੀ ਤੇ ਚੋਕਰ ਦਾ ਇੰਤਜ਼ਾਮ ਕੀਤਾ ਹੈ। ਕੋਈ ਤਕਰੀਬਨ ਅੱਠ ਦਸ ਟਰਾਲੀਆਂ ਭੇਜ ਰਿਹਾ ਹੈ ਤੇ ਜਿੱਥੇ ਜਿੱਥੇ ਨੁਕਸਾਨ ਹੋਇਆ, ਪਸ਼ੂਆਂ ਦਾ ਨੁਕਸਾਨ ਹੋਇਆ ਦੂਜੇ, ਉੱਥੇ ਅੱਜ ਸਮਾਨ ਭੇਜ ਰਿਹਾ।
ਪੱਗ ਨਾਲ ਲਾ ਯਾਰ।
ਜਿਵੇਂ ਅੱਜ ਇਹਨਾਂ ਨੇ ਕੀਤਾ, ਮੈਂ ਹਰ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦਾ, ਸਾਰੇ ਹਲਕੇ ਵਾਲਿਆਂ ਨੂੰ, ਪੂਰੇ ਪੰਜਾਬ ਪੂਰੇ ਪੰਜਾਬ 'ਚ ਮੈਂ ਬੇਨਤੀ ਕਰਦਾ ਕਿ ਜਿਹਦਾ ਜਿੰਨਾ ਸਾਧਨ ਹੋਏ ਆਪਾਂ ਮਦਦ ਕਰੀਏ, ਕਿਉਂਕਿ ਬਹੁਤ ਬੁਰੀ ਹਾਲਤ ਹੈ ਉਹਨਾਂ ਪਿੰਡਾਂ ਵਿੱਚ ਜਿੱਥੇ ਲੋਕ ਫਸੇ ਹੋਏ ਹੈ। ਤੇ ਮੈਂ ਸਾਰੇ ਵਰਕਰਾਂ ਨੂੰ ਬੇਨਤੀ ਕਰਦਾ ਕਿ ਜਦੋਂ ਪਾਣੀ ਥੱਲੇ ਜਾਊਗਾ ਫਿਰ ਆਪਣੇ ਟਰੈਕਟਰ ਟਰਾਲੀ ਲੈ ਕੇ ਉੱਥੇ ਬੰਦ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਬੰਨੇ।
ਮੁੱਖ ਮੰਤਰੀ ਬੜੀ ਦੁੱਖ ਦੀ ਗੱਲ ਹੈ, ਸਰਕਾਰ ਜਿਹੜੀ ਹੈ ਕਿਤੇ ਦਿਖਾਈ ਨਹੀਂ ਦੇ ਰਹੀ, ਕਿਤੇ ਨਜ਼ਰ ਨਹੀਂ।
ਦੇਖੋ, ਹੁਣ ਸਰਕਾਰ ਤਾਂ ਹੈ ਨਹੀਂ, ਆ ਸੱਚੀ ਗੱਲ ਹੈ ਨਾ, ਇਹਨਾਂ ਨੇ ਕੁਝ ਕਰਨਾ ਹੈ ਤੇ ਇਸ ਕਰਕੇ ਉਮੀਦ ਛੱਡ ਦਈ ਇਹਨਾਂ ਤੋਂ।